ਬੀਡੀਪੀਓ ਧਾਰੀਵਾਲ ਦੇ ਖਿਲਾਫ ਪਿੰਡ ਕੰਗ ਅਤੇ ਡੜਵਾਂ ਦੇ ਲੋਕਾਂ ਨੇ ਕੀਤਾ ਰੋਸ ਪ੍ਰਦਰਸ਼ਨ। ਪਿੰਡ ਡੜਵਾਂ ਵਿਖੇ ਮਿਡਲ ਸਕੂਲ ਦੇ ਬਾਹਰ ਬੱਝੇ ਪਸ਼ੂ ਅਤੇ ਲੱਗੇ ਵੱਡੇ ਵੱਡੇ ਗੋਹੇ ਦੇ ਢੇਰਾਂ ਨੂੰ ਲੈ ਕੇ ਪਿੰਡ ਕੰਗ ਅਤੇ ਡੜਵਾਂ ਦੇ ਲੋਕਾਂ ਦੇ ਵੱਲੋਂ ਧਾਰੀਵਾਲ ਬੀਡੀਪੀਓ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਸੇਵਾ ਮੁਕਤ ਕੈਪਟਨ ਰਣਧੀਰ ਸਿੰਘ ਅਤੇ ਪਿੰਡ ਦੇ ਲੋਕਾਂ ਨੇ ਸਾਂਝੇ ਤੌਰ ਤੇ ਦੱਸਿਆ ਕਿ ਪਿੰਡ ਦੇ ਇੱਕ ਵਿਅਕਤੀ ਦੇ ਵੱਲੋਂ ਸਰਕਾਰੀ ਮਿਡਲ ਸਕੂਲ ਦੇ ਗੇਟ ਦੇ ਬਾਹਰ ਕਾਫੀ ਲੰਬੇ ਸਮੇਂ ਤੋਂ ਪਸ਼ੂ ਬੰਨ੍ਹੇ ਜਾਂਦੇ ਹਨ ਅਤੇ ਬਿਲਕੁਲ ਕੰਧ ਦੇ ਨਾਲ ਵੱਡੇ ਵੱਡੇ ਗੋਹੇ ਦੇ ਢੇਰ ਲਗਾਏ ਗਏ ਹਨ, ਜਿਸ ਨਾਲ ਲੋਕਾਂ ਨੂੰ ਆਉਣ ਜਾਣ ਵਿੱਚ ਮੁਸ਼ਕਲ ਆਉਂਦੀ ਹੈ ਅਤੇ ਆਸ-ਪਾਸ ਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਮੱਛਰ ਆਉਂਦਾ ਹੈ, ਜਿਸ ਨਾਲ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਪਟਨ ਰਣਧੀਰ ਸਿੰਘ ਨੇ ਦੱਸਿਆ ਕਿ ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਸ਼ਿਕਾਇਤ ਕਰ ਚੁੱਕੇ ਹਾਂ, ਉਹਨਾਂ ਵੱਲੋਂ ਧਾਰੀਵਾਲ ਬੀਡੀਪੀਓ ਨੂੰ ਮਾਰਕ ਕੀਤੀ ਜਾਂਦੀ ਹੈ, ਪਰ ਬੀਡੀਪੀਓ ਧਾਰੀਵਾਲ ਦੇ ਵੱਲੋਂ ਉਸ ਵਿਅਕਤੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਅਤੇ ਨਾ ਹੀ ਉਸ ਜਗ੍ਹਾ ਤੋਂ ਗੋਹੇ ਦੇ ਢੇਰਾਂ ਅਤੇ ਪਸ਼ੂਆਂ ਨੂੰ ਬੰਨੋਂ ਹਟਾਇਆ ਜਾਂਦਾ ਹੈ। ਕਈ ਵਾਰੀ ਅਸੀਂ ਉਕਤ ਵਿਅਕਤੀ ਨੂੰ ਵੀ ਜੋ ਪਸ਼ੂ ਬੰਨ੍ਹਦਾ ਹੈ ਕਹਿ ਚੁੱਕੇ ਹਾਂ, ਪਰ ਉਸ ਉੱਪਰ ਕੋਈ ਅਸਰ ਨਹੀਂ ਹੁੰਦਾ, ਜਿਸ ਦੇ ਰੋਸ ਵਜੋਂ ਅੱਜ ਅਸੀਂ ਬੀਡੀਪੀਓ ਧਾਰੀਵਾਲ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਉਹਨਾਂ ਮੰਗ ਕੀਤੀ ਕਿ ਇਸ ਜਗ੍ਹਾ ਦੇ ਉੱਪਰੋਂ ਗੋਹੇ ਦੇ ਢੇਰ ਅਤੇ ਪਸ਼ੂ ਬੰਨ੍ਹਣ ਤੋਂ ਰੋਕਿਆ ਜਾਵੇ। ਜੋ ਉੱਥੇ ਸਕੂਲ ਵਿੱਚ ਪੜ੍ਹਨ ਬੱਚੇ ਆ ਰਹੇ ਹਨ, ਉਹਨਾਂ ਨੂੰ ਵੀ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਪਟਨ ਰਣਧੀਰ ਸਿੰਘ ਅਤੇ ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਇੱਥੋਂ ਜਲਦੀ ਤੋਂ ਜਲਦੀ ਗੋਹੇ ਦੇ ਢੇਰ ਹਟਾਏ ਜਾਣ ਅਤੇ ਪਸ਼ੂ ਬੰਨ੍ਹਣੇ ਰੋਕੇ ਜਾਣ। ਜਦ ਇਸ ਸੰਬੰਧੀ ਸਰਕਾਰੀ ਛੁੱਟੀ ਹੋਣ ਦੇ ਕਾਰਨ ਬੀਡੀਪੀਓ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਖਿਆ ਕਿ ਅਸੀਂ ਉਸ ਵਿਅਕਤੀ ਨੂੰ ਨੋਟਿਸ ਕਰ ਦਿੱਤਾ ਹੈ, ਉਸ ਜਗ੍ਹਾ ਤੋਂ ਜਲਦੀ ਤੋਂ ਜਲਦੀ ਗੋਹੇ ਦੇ ਢੇਰ ਹਟਾਏ ਜਾਣ ਅਤੇ ਪਸ਼ੂ ਬੰਨ੍ਹਣੇ ਬੰਦ ਕੀਤੇ ਜਾਣ। ਬੀਡੀਪੀਓ ਧਾਰੀਵਾਲ ਨੇ ਇਹ ਵੀ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਛੱਪੜ ਦੀ ਸਫਾਈ ਨਹੀਂ ਹੋਈ, ਉਸ ਦੀ ਵੀ ਸਫਾਈ ਅਸੀਂ ਜਲਦੀ ਹੀ ਕਰਵਾ ਰਹੇ ਹਾਂ। ਉਹਨਾਂ ਨੇ ਦੱਸਿਆ ਕਿ ਪਸ਼ੂ ਬੰਨ੍ਹਣ ਵਾਲੇ ਵਿਅਕਤੀ ਨੇ ਆਖਿਆ ਕਿ ਜਲਦੀ ਹੀ ਫਸਲ ਦੀ ਕਟਾਈ ਹੋ ਰਹੀ ਹੈ, ਕਟਾਈ ਹੋਣ ਦੇ ਨਾਲ ਜਗ੍ਹਾ ਖਾਲੀ ਹੋ ਜਾਵੇਗੀ ਅਤੇ ਉਸ ਜਗ੍ਹਾ ਤੋਂ ਗੋਹੇ ਦੇ ਢੇਰ ਹਟਾ ਦਿੱਤੇ ਜਾਣਗੇ ਤੇ ਪਸ਼ੂ ਬੰਨ੍ਹਣੇ ਬੰਦ ਕਰ ਦਿੱਤੇ ਜਾਣਗੇ। ਕੀ ਨਾਮ ਜੀ ਆਪਣਾ? ਨਾਮ ਕੀ ਜੀ ਆਪਣਾ?
ਮੇਰਾ ਨਾਮ ਕੈਪਟਨ ਰਣਧੀਰ ਸਿੰਘ ਰਿਟਾਇਰਡ।
ਕਿਹੜਾ ਪਿੰਡ ਜੀ?
ਪਿੰਡ ਕੰਗ ਹੈ।
ਹਾਂਜੀ, ਇਹ ਜਿਹੜਾ ਮਸਲਾ ਤੁਸੀਂ ਦੱਸਦੇ ਪਏ ਉਹ ਜਿਹੜਾ ਗੋਹਾ ਲੱਗਾ ਦਾ ਆ, ਕੂੜਾ ਲੱਗਾ ਦਾ ਆ, ਕੀ ਮਸਲਾ ਸਾਰਾ ਡਿਟੇਲ ਨੂੰ ਦੱਸ ਦਿਓ।
ਇਹ ਜੀ ਕੁਲਦੀਪ ਸਿੰਘ ਸਨ of ਦੇਸਾ ਸਿੰਘ, ਪਿੰਡ ਡੜਵਾ। ਇਹ ਤਕਰੀਬਨ ਦੋ ਤਿੰਨ ਸਾਲ ਤੋਂ ਇੱਥੇ ਗੋਹਾ ਲਾ ਰਿਹਾ ਵਾ, ਅਜੇ ਸਾ ਡੰਗਰ ਬੰਨ੍ਹ ਰਿਹਾ ਵਾ। ਇਹਨੂੰ ਅਸੀਂ ਰਿਕੁਐਸਟ ਕੀਤੀ ਕਿ ਭਾਈ ਸਾਹਿਬ, ਸਾਡਾ ਘਰ ਲਾਗੇ ਆ, ਸਾਡੇ ਮੱਖਰ ਮੱਛੀਆਂ ਬਹੁਤ ਆਉਂਦੇ ਆ ਵਾ ਤੇ ਅਸੀਂ ਬੜੇ ਤੰਗ ਆ, ਸਾਡੇ ਨਿਆਣੇ ਬਿਮਾਰ ਰਹਿੰਦੇ ਆ ਤੇ ਲਾਗੇ ਸਕੂਲ ਹੈ। ਇਹ ਪੈਦਲ ਜਿਹੜੇ ਬੱਚੇ ਇੱਧਰੋਂ ਆਉਂਦੇ ਆ ਪਿੰਡਾਂ ਤੋਂ ਤੇ ਉਹ ਵੀ ਰੂੜੀ ਦੇ ਉੱਤੋਂ ਦੀ ਲੰਘਦੇ ਆ, ਇੱਥੇ ਐਕਸੀਡੈਂਟ ਹੋਣ ਦਾ ਵੀ ਖਤਰਾ ਵਾ। ਇਹਨੂੰ ਬੜਾ ਸਮਝਾਇਆ, ਇਹ ਨਹੀਂ ਮੰਨਿਆ। ਫਿਰ ਮੈਂ ਡੀਸੀ ਸਾਹਿਬ ਕੋਲ ਰਿਕੁਐਸਟ ਕੀਤੀ, ਸੱਤ ਇੱਕ ਪੱਚੀ ਚ ਜਦੋਂ ਦਰਖਾਸਤ ਦਿੱਤੀ, ਉਹ ਬਲਾਕ ਚ ਆ ਗਈ, ਕੁਛ ਨਹੀਂ ਹੋਇਆ। ਫਿਰ ਮੈਂ ਉਹਨੂੰ ਰਿਮਾਈਂਡਰ ਇੱਕ ਮਹੀਨੇ ਬਾਅਦ ਦਿੱਤਾ ਡੀਸੀ ਸਾਹਿਬ ਨੂੰ, ਕੁਛ ਨਹੀਂ ਹੋਇਆ। ਫਿਰ ਮਤਲਬ ਐਸਐਮਓ ਗੁਰਦਾਸਪੁਰ ਨੂੰ ਵੀ ਚਿੱਠੀ ਲਿਖੀ, ਉਹ ਅ, ਨੌਸ਼ਹਿਰਾ ਚਲ ਗਈ। ਨੌਸ਼ਹਿਰੇ ਤੇ ਇੱਕ ਬੰਦਾ ਆਇਆ, ਇਹ ਕਹਿੰਦਾ ਜੀ ਮੈਂ ਉਹ ਗੋਹੇ ਦੇ ਉੱਤੇ ਮਿੱਟੀ ਪਾ ਦਿੰਦਾ ਵਾਂ, ਜਦੋਂ ਪੈਲੀ ਖਾਲੀ ਹੋਊਗੀ ਮੈਂ ਕਰ ਦਿਆਂ। ਪੈਲੀਆਂ ਖਾਲੀ ਪਈਆਂ ਹੋਈਆਂ ਏ, ਪਰ ਇਹ ਕਹਿੰਦਾ ਕਿ ਜ਼ੋਰ ਲਾ ਲੈਣ, ਮੈਂ ਉੱਥੋਂ ਗੋਹਾ ਨਹੀਂ ਸੁੱਟਣਾ। ਸਾਡਾ ਸੜਕ ਸੜਕ ਦੇ ਉੱਤੇ ਦਸ ਸਾਲ ਤੋਂ ਕਬਜ਼ਾ ਵਾ, ਅਸੀਂ ਕਬਜ਼ਾ ਅ, ਕਰਕੇ ਰੱਖਣਾ ਵਾ। ਔਰ ਬਲਾਕ ਵਾਲਿਆਂ ਵੀ ਇਹਨੂੰ ਬੁਲਾਇਆ ਉੱਥੇ ਤੇ ਉਹ ਨਹੀਂ ਗਿਆ ਹੈਗਾ। ਸਰਪੰਚ ਨੇ ਵੀ ਇਹਨੂੰ, ਡਡਮ ਵਾਲਿਆਂ ਨੇ ਕਿਹਾ ਵੀ ਭਾਈ ਸਾਹਿਬ, ਤੂੰ ਇਹ ਜਗ੍ਹਾ ਖਾਲੀ ਕਰ ਦੇ, ਸਕੂਲ ਦੇ ਬੱਚਿਆਂ ਨੂੰ ਬੜੀ ਦਿੱਕਤ ਹੈ। ਕੰਪਿਊਟਰ ਇੱਥੇ ਰੂਮ ਜਿਹੜਾ ਬੰਦ ਪਿਆ, ਕੰਪਿਊਟਰ ਦੇ ਰੂਮ ਦੇ ਅੱਗੇ ਇਹਨੇ ਗਾਈਆਂ ਬੱਧੀਆਂ ਨੇ, ਉਹ ਬੋ ਆਉਂਦੀ ਆ। ਉਹਨਾਂ ਵਿਚਾਰਿਆਂ ਕੀ ਕੀਤਾ ਕਿ ਉਹਨੂੰ ਬੰਦ ਕਰ ਦਿੱਤਾ ਕੰਪਿਊਟਰ ਰੂਮ। ਤੇ ਇਸ ਕਰਕੇ ਮੇਰੀ ਪ੍ਰਸ਼ਾਸਨ ਗਾੜੀ ਰਿਕੁਐਸਟ ਹੈ ਕਿ ਇਹ ਜਿਹੜੀ ਰੂੜੀ ਆ ਜਲਦੀ ਤੋਂ ਜਲਦੀ ਚੁਕਾਈ ਜਾਏ ਔਰ ਸਕੂਲ ਦੇ ਸਾਹਮਣੇ ਔਰ ਸਾਡੇ ਘਰ ਦੇ ਸਾਹਮਣੇ ਸਾਫ਼ ਸੁਥਰੀ ਜਗ੍ਹਾ ਹੋਵੇ।
ਵੀਡੀਓ ਸਾਹਿਬ ਕਹਿੰਦੇ ਉਹਨਾਂ ਚੱਕਰ ਮਾਰੇ?
ਵੀਡੀਓ ਸਾਹਿਬ ਨੇ ਕੋਈ ਚੱਕਰ ਨਹੀਂ ਮਾਰਿਆ। ਉਹਨਾਂ ਇੱਕ ਸੈਕਟਰੀ ਨੂੰ ਡਿਟੇਲ ਕੀਤਾ ਹੋਇਆ ਵਾ, ਉਹ ਇੱਕ ਵਾਰ ਆਇਆ ਵਾ ਤੇ ਉਹ ਕੁਝ ਨਹੀਂ ਕਰਕੇ ਗਿਆ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।